ਸਤਿ ਸ੍ਰੀ ਅਕਾਲ, ਨਮਸਕਾਰ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਇਸ ਖਾਸ ਬੁਲੇਟਿਨ ਦੇ ਨਾਲ, ਜਿਸ ਦੇ ਵਿੱਚ ਅਸੀਂ ਜ਼ਿਕਰ ਕੈਨੇਡਾ ਦਾ, ਅਮਰੀਕਾ ਦਾ ਤੇ ਅਮਰੀਕਾ ਦੇ ਵਿੱਚ ਪੜ੍ਹਨ ਵਾਲੇ ਜਿਹੜੇ ਪੜ੍ਹਨ ਦੇ ਚਾਹਵਾਨ ਨੇ ਨੌਜਵਾਨ ਵਿਦਿਆਰਥੀ, ਉਹਨਾਂ ਦਾ ਕਰਾਂਗੇ। ਦੂਜੇ ਪਾਸੇ ਇਸ ਸਮੇਂ ਅੱਜ ਪੰਜਾਬ ਦੀ ਇੱਕ ਸੀਟ ਦੇ ਉੱਤੇ ਵਿਧਾਨ ਸਭਾ ਹਲਕੇ ਦੇ ਵਿੱਚ VOTING ਹੋ ਰਹੀ ਹੈ। ਲੁਧਿਆਣਾ ਪੱਛਮੀ ਦੇ ਲਈ ਉੱਥੋਂ ਦੇ ਵੋਟਰ ਆਪਣੇ ਵੋਟ ਹੱਕ ਦਾ ਇਸਤੇਮਾਲ ਕਰ ਰਹੇ ਨੇ। ਦੁਪਹਿਰੇ 1 ਵਜੇ ਤੱਕ 33% ਲੋਕਾਂ ਨੇ ਵੋਟ ਪਾ ਦਿੱਤੀ ਹੈ। ਇਸ ਇਲੈਕਸ਼ਨ ਦੇ ਉੱਤੇ ਵੀ ਹੋਰ ਅਪਡੇਟ ਥੋੜੀ ਦੇਰ ਦੇ ਵਿੱਚ ਮੈਂ ਤੁਹਾਨੂੰ ਪਹੁੰਚਾਉਣਾ ਹੈ। ਇਸ ਦੇ ਨਾਲ ਹੀ ਮੈਂ ਜ਼ਿਕਰ ਕਰਾਂਗਾ ਹਿਮਾਚਲ ਦੇ ਸਾਬਕਾ ਮੁੱਖ ਮੰਤਰੀ ਦੀ ਇੱਕ ਸਟੇਟਮੈਂਟ ਦੀ, ਜਿਸ ਨੂੰ ਲੈ ਕੇ ਬਵਾਲ ਖੜਾ ਹੋ ਗਿਆ। ਪਰ ਮੈਂ ਸ਼ੁਰੂਆਤ ਕਰਨ ਜਾ ਰਿਹਾ। ਸਭ ਤੋਂ ਪਹਿਲਾਂ ਖਬਰ ਹੈ ਉਹਨਾਂ ਨੌਜਵਾਨਾਂ ਦੇ ਲਈ ਜਿਹੜੇ ਇਸ ਸਮੇਂ 10+2 ਚ ਨੇ ਜਾਂ ਗ੍ਰੈਜੂਏਸ਼ਨ ਦੇ ਵਿੱਚ ਨੇ ਤੇ ਜਾਣਾ ਚਾਹੁੰਦੇ ਨੇ ਅਮਰੀਕਾ, ਉੱਥੇ ਜਾ ਕੇ ਪੜ੍ਹਾਈ ਕਰਨਾ ਚਾਹੁੰਦੇ ਨੇ, ਉਹਨਾਂ ਦੇ ਲਈ ਖਬਰ ਹੈ ਤੇ ਇਸ ਖਬਰ ਤੋਂ ਹੀ ਸ਼ੁਰੂਆਤ ਹੈ। ਅਮਰੀਕਾ ਦੇ ਵਿੱਚ ਪੜ੍ਹਾਈ ਦੇ ਚਾਹਵਾਨਾਂ ਦੇ ਲਈ ਰਾਹਤ ਭਰੀ ਖਬਰ ਹੈ। ਅਮਰੀਕਾ ਮੁੜ ਤੋਂ ਸਟੂਡੈਂਟ ਵੀਜ਼ਾ ਸ਼ੁਰੂ ਕਰਨ ਜਾ ਰਿਹਾ ਹੈ। US ਦੇ ਵਿਦੇਸ਼ ਮੰਤਰਾਲੇ ਦੇ ਵੱਲੋਂ ਇਹ ਸਟੇਟਮੈਂਟ ਜਾਰੀ ਕਰ ਦਿੱਤੀ ਗਈ ਹੈ। ਕੌਮਾਂਤਰੀ ਵਿਦਿਆਰਥੀ ਵੀਜ਼ਾ ਅਪਾਇੰਟਮੈਂਟ ਮੁੜ ਤੋਂ ਸ਼ੁਰੂ ਕੀਤੇ ਜਾਣਗੇ, ਪਰ ਸੋਸ਼ਲ ਮੀਡੀਆ ਅਕਾਊਂਟ ਜਿਹੜੇ ਪਬਲਿਕ ਕਰਨੇ ਪੈਣਗੇ। ਅਧਿਕਾਰੀ ਸੋਸ਼ਲ ਮੀਡੀਆ ਅਕਾਊਂਟਸ ਦੀ ਜਾਂਚ ਕਰਨਗੇ ਬਹੁਤ ਡੂੰਘਾਈ ਦੇ ਨਾਲ। US ਵਿਦੇਸ਼ ਮੰਤਰਾਲੇ ਨੇ ਕਿਹਾ ਕਿ ਅਧਿਕਾਰੀ ਉਹਨਾਂ POST ਤੇ ਮੈਸੇਜ ਦੀ ਜਾਂਚ ਕਰਨਗੇ ਜੋ ਅਮਰੀਕਾ ਸਰਕਾਰ, ਨਾਗਰਿਕਤਾ, ਉੱਥੇ ਦੇ ਨਾਗਰਿਕਾਂ, ਸੱਭਿਆਚਾਰ ਸੰਸਥਾਵਾਂ ਜਾਂ ਮੂਲ ਸਿਧਾਂਤਾਂ ਦੇ ਖਿਲਾਫ ਹੋਵੇ ਜਾਂ ਗਲਤ ਹੋਵੇ। ਤੇ ਇਸ ਸੋਸ਼ਲ ਮੀਡੀਆ ਸਕਰੀਨਿੰਗ ਦੇ ਜ਼ਰੀਏ ਅਸੀਂ ਇਹ ਯਕੀਨੀ ਬਣਾਵਾਂਗੇ ਕਿ ਸਾਡੇ ਦੇਸ਼ ਦੇ ਵਿੱਚ ਦਾਖਲ ਹੋਣ ਦੀ ਇੱਛਾ ਰੱਖਣ ਵਾਲੇ ਕਿਸੇ ਵੀ ਵਿਅਕਤੀ ਦੀ ਪੂਰੀ ਤਰ੍ਹਾਂ ਤੇ ਸਹੀ ਢੰਗ ਦੇ ਨਾਲ ਜਾਂਚ ਕੀਤੀ ਜਾਵੇ। ਕਾਬਲੇ ਗੌਰ ਹੈ ਕਿ ਅਮਰੀਕਾ ਨੇ 27 ਮਈ ਨੂੰ ਕਰੀਬ ਤੁਸੀਂ ਕਹਿ ਸਕਦੇ ਹੋ 20-25 ਦਿਨ ਪਹਿਲਾਂ ਹੀ ਸਟੂਡੈਂਟ ਵੀਜ਼ਾ ਇੰਟਰਵਿਊ ਰੋਕ ਦਿੱਤੇ ਸੀ। ਇਸ ਦਾ ਸਿੱਧਾ ਜਿਹਾ ਮਤਲਬ ਸੀ ਕਿ ਜੇ ਇੰਟਰਵਿਊ ਨਹੀਂ ਤਾਂ ਫਿਰ ਉੱਥੇ ਪਹੁੰਚਣ ਦਾ ਸਵਾਲ ਹੀ ਨਹੀਂ, ਇੰਟਰਵਿਊ ਨਹੀਂ ਤਾਂ ਵੀਜ਼ਾ ਨਹੀਂ, ਇੰਟਰਵਿਊ ਨਹੀਂ ਤਾਂ ਫਿਰ ਉੱਥੇ ਦੀ ਯੂਨੀਵਰਸਿਟੀ 'ਚ ਦਾਖਲਾ ਨਹੀਂ। ਸਾਰਾ ਕੁਝ ਆਪਸ ਦੇ ਵਿੱਚ ਕਨੈਕਟਡ ਹੁੰਦਾ ਔਰ ਸ਼ੁਰੂਆਤ ਹੁੰਦੀ ਹੈ ਇੰਟਰਵਿਊ ਤੋਂ। ਜੇ ਆਪਾਂ ਵੀਜ਼ਾ ਵੀ ਲੈਣਾ ਅਮਰੀਕਾ ਦਾ ਤਾਂ ਆਪਾਂ ਬਾਖੂਬੀ ਇਸ ਗੱਲ ਨੂੰ ਸਮਝਦੇ ਹਾਂ ਕਿ ਇੰਟਰਵਿਊ ਹੋਏਗੀ, ਉਸ ਤੋਂ ਬਾਅਦ ਜਿਹੜੇ ਫਿੰਗਰਪ੍ਰਿੰਟਸ ਹੁੰਦੇ ਨੇ ਤੇ ਫਿੰਗਰਪ੍ਰਿੰਟਸ ਹੋ ਜਾਂਦੇ ਨੇ, ਫਿਰ ਇੰਟਰਵਿਊ ਹੁੰਦੀ ਹੈ, ਵੀਜ਼ਾ ਮਿਲਦਾ, ਉਸ ਤੋਂ ਬਾਅਦ ਹੀ ਆਪਾਂ ਫਿਰ ਟਿਕਟ ਕਰਵਾ ਕੇ ਜਹਾਜ਼ ਚੜ੍ਹ ਪਾਉਂਦੇ ਹਾਂ। ਤੇ ਹੁਣ ਸਵਾਲ ਇਹੀ ਹੈ ਕਿ ਇਹ ਕਿੰਨੀ ਵੱਡੀ ਰਾਹਤ ਸਟੂਡੈਂਟਸ ਦੇ ਲਈ ਹੋਏਗੀ, ਖਾਸ ਤੌਰ ਤੇ ਉਹ ਜਿਹੜੇ ਬਹੁਤ ਲੰਬੇ ਟਾਈਮ ਤੋਂ ਇੰਤਜ਼ਾਰ ਕਰ ਰਹੇ ਸੀ ਕਿ ਅਸੀਂ ਬਾਹਰ ਜਾਈਏ, ਤੇ ਉਹਨਾਂ ਨੂੰ ਬਿਲਕੁਲ ਟਾਈਮ ਦੇ ਉੱਤੇ ਆ ਕੇ ਇੱਕ ਝਟਕਾ ਜਿਹਾ ਲੱਗਦਾ ਹੈ 27 ਮਈ ਨੂੰ ਕਿ ਨਹੀਂ, ਤੁਸੀਂ ਤਾਂ ਜਾ ਨਹੀਂ ਸਕਦੇ ਕਿਉਂਕਿ ਇੰਟਰਵਿਊ ਰੋਕ ਦਿੱਤੀ ਗਈ ਹੈ। ਇੰਟਰਵਿਊ ਰੋਕਣ ਦਾ ਮੈਂ ਪਹਿਲਾਂ ਹੀ ਜ਼ਿਕਰ ਕੀਤਾ ਕਿ ਫਿਰ ਤੁਸੀਂ ਬਾਹਰ ਨਹੀਂ ਜਾ ਸਕਦੇ। ਹਾਂ, ਜੇ ਤੁਹਾਡੀ ਹੁਣ ਇੰਟਰਵਿਊ ਦੇ ਲਈ ਕਾਲ ਆ ਵੀ ਗਈ, ਤੁਹਾਨੂੰ ਅਪਾਇੰਟਮੈਂਟ ਮਿਲ ਵੀ ਗਈ, ਤਾਂ ਤੁਹਾਡਾ ਇੰਸਟਾ ਅਕਾਊਂਟ, ਤੁਹਾਡਾ ਫੇਸਬੁੱਕ ਅਕਾਊਂਟ, ਤੁਹਾਡਾ ਟਵਿੱਟਰ ਅਕਾਊਂਟ, ਤੁਹਾਡਾ ਹੋਰ ਵੀ ਜਿਹੜੇ ਪਲੇਟਫਾਰਮ ਤੁਸੀਂ ਇਸਤੇਮਾਲ ਕਰ ਰਹੇ ਹੋ, ਉਹਨਾਂ ਸਾਰਿਆਂ ਦੀ ਜਾਂਚ ਹੋਏਗੀ। ਅੱਛਾ, ਬਹੁਤ ਸਾਰੇ ਲੌਕ ਲਗਾਏ ਹੁੰਦੇ ਨੇ ਕਿ ਤੁਸੀਂ ਆਪਣੀ ਪ੍ਰੋਫਾਈਲ ਨੂੰ ਲੌਕ ਕੀਤਾ ਹੋਇਆ, ਤਾਂ ਉਹ ਵੀ ਨਹੀਂ ਹੋਏਗਾ, ਤਾਂ ਕਿ ਤੁਹਾਡੀ ਪ੍ਰੋਫਾਈਲ ਨੂੰ ਬਹੁਤ ਡੂੰਘਾਈ ਦੇ ਨਾਲ ਦੇਖਿਆ ਜਾ ਸਕੇ, ਤਾਂ ਇਸ ਕਰਕੇ ਜ਼ਰੂਰੀ ਹੈ ਕਿ ਉਹ ਅਨਲੌਕ ਹੋਵੇ।
ਥੋੜ੍ਹਾ ਹੋਰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿੰਨੀ ਵੱਡੀ ਰਾਹਤ ਹੈ ਜਾਂ ਕਿਸ ਨਜ਼ਰ ਦੇ ਨਾਲ ਇਸ ਖਬਰ ਨੂੰ ਲੈਣਾ ਚਾਹੀਦਾ ਹੈ। ਅਸ਼ਵਨੀ ਗੁਪਤਾ ਇਸ ਸਮੇਂ ਸਾਡੇ ਨਾਲ ਜੁੜ ਰਹੇ ਨੇ, ਇਮੀਗ੍ਰੇਸ਼ਨ ਐਕਸਪਰਟ ਨੇ। ਅਸ਼ਵਨੀ ਜੀ, ਬਹੁਤ ਬਹੁਤ ਸਵਾਗਤ ਹੈ। ਗੁਪਤਾ ਸਾਹਿਬ, ਮੈਂ ਸਭ ਤੋਂ ਪਹਿਲਾਂ ਸਵਾਲ ਇਹੀ ਜਾਣਨਾ ਚਾਹੁੰਦਾ ਹਾਂ, ਇਨਫੈਕਟ ਜਿਹੜੇ ਇਸ ਸਮੇਂ ਦਰਸ਼ਕ ਜਾਂ ਸਟੂਡੈਂਟਸ ਜੁੜੇ ਹੋਏ ਹੋਣਗੇ ਜਾਂ ਉਹਨਾਂ ਦੇ ਪੇਰੈਂਟਸ ਜੁੜੇ ਹੋਣਗੇ, ਉਹ ਜਾਣਨਾ ਚਾਹੁੰਦੇ ਹੋਣਗੇ ਕਿ ਇਸ ਦਾ ਸਿੱਧਾ ਮਤਲਬ ਕੀ ਕੱਢਿਆ ਜਾਵੇ, ਕਿ ਸਟੂਡੈਂਟਸ ਦੇ ਲਈ ਇਹ ਰਾਹਤ ਭਰੀ ਖਬਰ ਆ ਗਈ ਹੈ?
ਆ ਦੇਖੋ ਜੀ, ਇਹ ਤਾਂ ਬਹੁਤ ਬਹੁਤ ਖੁਸ਼ਖਬਰੀ ਵਾਲੀ ਗੱਲ ਹੈ। ਜਿਹੜਾ ਹੁਣ ਮੋਦੀ ਸਾਹਿਬ ਉੱਥੇ ਗਏ ਨੇ G7 ਦੀ ਭੇਟੀ, ਤੇ ਉੱਥੇ ਆਪਸ 'ਚ ਜਿਹੜੀਆਂ ਕਾਫੀ ਦੇਰ ਦੀਆਂ ਆਪਸ 'ਚ ਮਨਮੁਟਾਵ ਚੱਲ ਰਿਹਾ ਸੀ, ਉਹ ਕਾਫੀ ਚੀਫ ਸੈਕਟਰੀ ਲੈਵਲ ਦੇ ਉੱਤੇ ਗੱਲਾਂ ਬਾਤਾਂ ਹੋਈਆਂ। ਤੇ ਹੁਣ ਜਿਹੜੀ ਸਾਲ 150 ਤੋਂ ਬੰਦ ਪਿਆ ਸੀ ਇਹ ਕਾਰੋਬਾਰ, ਬੱਚੇ ਵੀ ਡਰਨ ਡੇ ਸੀ, ਮਾਪੇ ਵੀ ਡਰਨ ਡੇ ਸੀ, ਹੁਣ ਫਿਰ ਖੁੱਲ ਜਾਏਗਾ ਇਹ, ਤੇ ਇਹ ਬੜੀ ਅੱਛੀ ਖਬਰ ਹੈਗੀ ਹੈ। ਹਾਂਜੀ।
ਤੇ ਇੰਟਰਵਿਊ, ਵੀਜ਼ਾ ਪ੍ਰੋਸੈਸ ਇਹ ਕਿੰਨਾ ਇੰਪੋਰਟੈਂਟ ਹੈ ਕਿਸੇ ਵੀ ਯੂਨੀਵਰਸਿਟੀ ਦੇ ਵਿੱਚ ਐਡਮਿਸ਼ਨ ਲੈਣ ਦੇ ਲਈ? ਹਾਲਾਂਕਿ ਆਪਾਂ ਸਮਝਦੇ ਹਾਂ ਕਿ ਇੰਟਰਵਿਊ ਨਹੀਂ ਤਾਂ ਵੀਜ਼ਾ ਨਹੀਂ ਤੇ ਵੀਜ਼ਾ ਨਹੀਂ ਤਾਂ ਅਮਰੀਕਾ ਜਾਣ ਨਹੀਂ ਹੋਣਾ, ਪਰ ਇਹ ਜਿਹੜਾ ਪ੍ਰੋਸੈਸ ਹੈ, ਜਿਨ੍ਹਾਂ ਨੇ ਵਿਚਾਲੇ ਛੱਡਿਆ, ਜਿਨ੍ਹਾਂ ਨੇ ਅਪਲਾਈ ਨਹੀਂ ਕੀਤਾ, ਇਹ ਤੁਹਾਨੂੰ ਲੱਗਦਾ ਕਿ ਆਦੇਸ਼ ਹੋਣ ਤੋਂ ਬਾਅਦ ਕਿੰਨੀ ਜਲਦੀ ਇੰਪਲੀਮੈਂਟ ਕਰ ਦਿੱਤਾ ਜਾਂਦਾ ਹੈ?
ਦੇਖੋ ਜੀ, ਜਿਹੜਾ ਤੁਸੀਂ ਕਹਿ ਰਹੇ ਹੋ ਇੰਟਰਵਿਊ, ਇੱਕ ਜਿਹੜਾ ਬੱਚਾ ਪੜ੍ਹ ਰਿਹਾ ਔਰ ਸਾਡੀ ਸਭ ਤੋਂ ਵੱਡੀ ਕਮੀ ਪੇਸ਼ੀ ਹੁੰਦੀ, ਉਹ ਸੈਂਟਰ 'ਚ ਚਲੇ ਜਾਂਦਾ, ਕਿਸੇ ਤਰੀਕੇ ਨਾਲ ਆਈਲੈਟਸ ਪਾਸ ਕਰ ਲਿੱਤੇ, ਉਸ ਤੋਂ ਬਾਅਦ ਉਹਨੂੰ ਪਤਾ ਹੀ ਨਹੀਂ ਪ੍ਰੈਜੈਂਟੇਸ਼ਨ ਕਿਸ ਤਰ੍ਹਾਂ ਕਰਨੀ।
ਜੀ।
ਸਾਡੇ ਜਿਹੜੇ ਬੱਚੇ ਨੂੰ ਕੋਈ ਪ੍ਰੈਜੈਂਟੇਸ਼ਨ ਨਹੀਂ ਪਤਾ, ਕਿਸ ਤਰ੍ਹਾਂ ਇੰਟਰਵਿਊ ਦੇ ਐਟੀਕੇਟਸ ਨੇ, ਕੀ ਪ੍ਰੋਬਲਮ ਹੈ, ਕੀ ਕਿਸ ਤਰ੍ਹਾਂ, ਉਹ ਬਿਲਕੁਲ ਹੀ ਨੌਲੇਜ ਨਹੀਂ ਹੈਗੀ। ਇਹਦੇ ਵਾਸਤੇ ਸਾਨੂੰ ਜ਼ਰੂਰਤ ਹੈ ਕੁਛ ਐਸੇ ਸੈਂਟਰਾਂ ਦੀ ਜਿਹੜੇ ਇੱਥੇ ਬੱਚੇ ਦੀ ਗਰੂਮਿੰਗ ਕਰਨ, ਤਾਂ ਕਿ ਆਪਣੀ ਉਹ ਪ੍ਰੈਜ਼ੈਂਸ ਦੇ ਨਾਲ ਉੱਥੇ ਇੰਟਰਵਿਊ ਦੇਣ, ਕਿਉਂਕਿ ਇੰਟਰਵਿਊ ਵਾਲੇ ਵੀ ਜਦੋਂ ਲੈਂਦੇ ਨੇ ਤੇ ਉਹ ਬੰਦੇ ਦੀ ਬੋਡੀ ਲੈਂਗੁਏਜ ਦੇਖਦੇ ਨੇ।
ਬਿਲਕੁਲ।
ਹਾਂਜੀ, ਤੇ ਉਹ ਨਾਲ ਜਿਹੜੀਆਂ ਹੁਣ ਫੇਸਬੁੱਕਾਂ ਇਹਨਾਂ ਦੀਆਂ ਦੂਜੀਆਂ, ਉਹਦੇ 'ਤੇ ਕਈ ਬੱਚਿਆਂ ਨੇ ਆਪਣੀਆਂ ਜਿਸ ਤਰ੍ਹਾਂ ਐਵੇਂ ਛੋਟੇ ਨਕਲੀ ਰਿਵਾਲਵਰਾਂ ਨਾਲ ਫੋਟੋਆਂ ਖਿਚਾਈਆਂ ਬਹਾਦਰੀ ਵਾਸਤੇ, ਉਹ ਸਾਰਾ ਇਹਨਾਂ ਦਾ ਨੈਗੇਟਿਵ ਵਿੱਚ ਚਲੇ ਜਾਂਦਾ ਹੈ।
ਹੂੰ
ਹਾਂਜੀ, ਤੇ ਉਹਦੇ ਵਿੱਚ ਕਈ Song ਵੀ ਅੱਜ ਕੱਲ੍ਹ, ਜਿਸ ਤਰ੍ਹਾਂ ਤੁਹਾਨੂੰ ਪਤਾ ਪੰਜਾਬੀ ਜਿਹੜੇ Song ਆ ਰਹੇ ਨੇ, ਉਹ ਇਹੋ ਹੀ ਕ੍ਰਾਈਮ ਰਿਲੇਟਡ ਆ ਰਹੇ, ਪਿਸਤੌਲਾਂ, ਰਾਈਫਲਾਂ, ਉਹ ਵੀ ਬੱਚੇ ਦੀ ਉਹ ਵੇਖਣਗੇ ਫੇਸਬੁੱਕ 'ਤੇ ਕਿ ਉਹ ਬੱਚੇ ਨੂੰ ਕਿਤੇ ਉਹ ਗਾਣੇ ਨੂੰ ਸ਼ੇਅਰ ਤਾਂ ਨਹੀਂ ਕਰ ਰਿਹਾ।
ਹੂੰ ਹੂੰ
ਹਾਂਜੀ, ਤਾਂ ਕਿ ਇਹ ਬੱਚੇ ਦੀ ਜਿਹੜੀ ਮੈਂਟੈਲਿਟੀ ਦੇਖੀ ਜਾਏ।
ਹੂੰ
ਇਸ ਕਰਕੇ ਬੱਚਿਆਂ ਨੂੰ ਇਸ ਚੀਜ਼ਾਂ ਤੋਂ ਬਚਣਾ ਚਾਹੀਦਾ। ਹਾਂਜੀ, ਹਾਂ,
ਹੂੰ ਨਹੀਂ, ਬਹੁਤ ਇੰਪੋਰਟੈਂਟ ਤੁਸੀਂ ਜ਼ਿਕਰ ਕੀਤਾ। ਬਹੁਤ ਸਾਰੇ ਜਿਹੜੇ ਮੈਂ ਦੇਖ ਰਹੇ ਹਾਂ ਕਿ ਬੱਚੇ ਹੈਗੇ ਨੇ ਜਿਹੜੇ ਇਸ ਸਮੇਂ ਕੋਈ ਗ੍ਰੈਜੂਏਸ਼ਨ ਵੀ ਕਰ ਰਿਹਾ ਹੋਏਗਾ, ਕੋਈ ਦੋਸਤ ਅਪਲੋਡ ਕਰ ਰਿਹਾ, ਉਹਨੂੰ ਸ਼ੇਅਰ ਕਰ ਰਹੇ ਨੇ, ਇਸ ਤਰੀਕੇ ਦੀਆਂ ਚੀਜ਼ਾਂ ਆ ਰਹੀਆਂ। ਚਲੋ ਸਰ, ਇਹ ਤਾਂ ਹੋ ਗਿਆ ਕਿ ਸੋਸ਼ਲ ਮੀਡੀਆ ਨੂੰ ਬਹੁਤ ਧਿਆਨ ਦੇ ਨਾਲ ਯੂਜ਼ ਕਰਨਾ ਹੋਏਗਾ। ਮੈਂ ਇੱਕ ਹੋਰ ਚੀਜ਼ ਤੁਹਾਡੇ ਤੋਂ ਜਾਣਨੀ ਚਾਹੁੰਦਾ ਕਿ ਇਹ ਕਿੰਨਾ ਵੱਡਾ ਨੰਬਰ ਹੈ ਬੱਚਿਆਂ ਦਾ ਜਿਹੜਾ ਅਮਰੀਕਾ ਦਾ ਵੀਜ਼ਾ ਜਾਂ ਉੱਥੇ ਪੜ੍ਹਾਈ ਕਰਨ ਦੇ ਲਈ ਸਟੂਡੈਂਟ ਵੀਜ਼ਾ ਅਪਲਾਈ ਕਰਦੇ ਨੇ?
ਹਾਂਜੀ।
ਪੰਜਾਬ ਦਾ ਮੈਂ ਸਪੈਸੀਫਿਕਲੀ ਗੱਲ ਕਰਾਂ, ਕੋਈ ਫਿਗਰ ਹੈ ਕਿ ਕਿੰਨੇ ਜ਼ਿਆਦਾ ਬੱਚੇ ਨੇ, ਕਿੰਨਾ ਨੰਬਰ ਹੈ?
ਦੇਖੋ ਜੀ, ਇਸ ਟਾਈਮ ਜਿਹੜਾ ਟੋਟਲ ਕੋਈ ਕਮ ਸੇ ਕਮ 3 ਲੱਖ ਬੱਚਾ ਸਾਰੇ ਇੰਡੀਆ ਤੋਂ ਉੱਥੇ USA ਦੇ ਵਿੱਚ ਹੈਗਾ ਜਿਹੜਾ ਸਟੱਡੀ ਕਰ ਰਿਹਾ, ਹਾਂਜੀ।
ਠੀਕ ਹੈ।
ਰਫਲੀ ਆਈਡੀਆ, ਹਾਂਜੀ। ਤੇ ਹੁਣ ਪੰਜਾਬ ਦੇ ਵਿੱਚ ਜਿਹੜਾ ਸੀ ਉਹ ਮੋਸਟਲੀ ਕੈਨੇਡਾ ਜਾ ਰਿਹਾ ਸੀ, ਅਮਰੀਕਾ ਵੱਲ ਬਹੁਤ ਘੱਟ ਉਹਨਾਂ ਦਾ ਧਿਆਨ ਸੀ, ਹਾਂਜੀ।
ਠੀਕ ਹੈ।
ਤੇ ਜਦ ਕਿ ਉਹ ਅਮਰੀਕਾ ਤੋਂ ਡਰਦੇ ਸੀ ਕਿ ਉੱਥੇ ਸਟੱਡੀ ਕਰਨ ਤੋਂ ਬਾਅਦ ਵਾਪਸ ਭੇਜ ਦਿੰਦੇ। ਐਸੀ ਕੋਈ ਗੱਲ ਨਹੀਂ ਹੈਗੀ, ਉੱਥੇ ਤੁਸੀਂ ਸਟੱਡੀ ਕਰੋ, ਉੱਥੇ ਉਹਨਾਂ ਨੂੰ ਜ਼ਰੂਰਤਾਂ ਹੈਗੀਆਂ, ਪਲੱਸ ਉਹਨਾਂ ਦਾ ਡਾਲਰ ਦਾ ਰੇਟ ਵੀ ਜ਼ਿਆਦਾ ਹੈਗਾ। ਜੇ ਬੱਚੇ ਫੋਕਸ ਕਰਨ ਅਮਰੀਕਾ ਵਾਸਤੇ ਤੇ ਬੜੇ ਅੱਛੇ।
ਮੈਂ ਸਰ ਉਹੀ ਜਾਣਨਾ ਚਾਹ ਰਿਹਾ ਸੀ, ਤੁਸੀਂ ਇੱਕ ਜ਼ਿਕਰ ਕਰ ਦਿੱਤਾ ਕਿ 3 ਲੱਖ ਉੱਥੇ ਹੈਗੇ ਨੇ। ਬੇਸਿਕਲੀ ਮੈਂ ਜਾਣਨਾ ਚਾਹ ਰਿਹਾ ਸੀ ਕਿ ਕਿੰਨੇ ਜਾਂਦੇ ਨੇ, ਜੇ ਮੈਂ ਹਰ ਸਾਲ ਦੀ ਗੱਲ ਕਰਾਂ ਤਾਂ ਦੇਸ਼ ਤੋਂ ਕਿੰਨੇ ਬੱਚੇ ਚਲੇ ਜਾਂਦੇ ਨੇ ਜਾਂ ਉੱਥੇ ਪੜ੍ਹਨ ਦੇ ਲਈ, ਜਾਂ ਪੰਜਾਬ ਤੋਂ ਕਿੰਨੇ ਬੱਚੇ ਚਲੇ ਜਾਂਦੇ ਨੇ, ਇਸ ਦੀ ਕੋਈ ਜਾਣਕਾਰੀ ਹੈ?
ਇਸ ਦੀ ਦੇਖੋ ਜਿਹੜੀ ਹੈ ਮੋਟਾ ਮੋਟੀ ਹੈ, ਘੱਟੋ ਘੱਟ ਜਿਹੜਾ ਕੋਈ ਲੱਖ 1.5 ਲੱਖ ਬੱਚਾ ਹਰ ਸਾਲ ਇੱਥੋਂ ਸਾਰੇ ਇੰਡੀਆ ਤੋਂ ਜਾਂਦਾ ਹੈ।
ਠੀਕ ਹੈ।
ਤੇ ਪੰਜਾਬ ਵਿੱਚੋਂ ਜੀ ਅਮਰੀਕਾ 'ਚ ਜਾਣ ਦੀ ਗਿਣਤੀ ਬਹੁਤ ਘੱਟ ਹੈਗੀ ਹੈ। ਜ਼ਿਆਦਾ ਸਾਊਥ ਇੰਡੀਅਨ ਬੱਚੇ ਜਿਹੜੇ ਨੇ ਉਹ ਜ਼ਿਆਦਾ ਅਮਰੀਕਾ ਨੂੰ ਪ੍ਰੈਫਰ ਕਰਕੇ ਜਾਂਦੇ ਨੇ, ਕਿਉਂਕਿ ਉਹ ਸੌਫਟਵੇਅਰ ਦੇ ਵਿੱਚ ਜ਼ਿਆਦਾ ਉਹਨਾਂ ਦਾ ਇੰਟਰਸਟ ਹੁੰਦਾ, ਉੱਥੇ ਉਹਨਾਂ ਨੂੰ ਕੰਮ ਵੀ ਮਿਲ ਜਾਂਦਾ ਹੈ, ਹਾਂਜੀ। ਤੇ ਸਾਡੇ ਬੱਚੇ ਹੈਗੇ ਕਿ ਕੈਨੇਡਾ ਚਲੇ ਜਾਈਏ, ਬਸ ਉੱਥੇ ਜਾ ਕੇ ਅਸੀਂ ਟੈਕਸੀ ਚਲਾ ਲਾਂਗੇ ਤੇ ਬਸ ਕਿਸੇ ਤਰੀਕੇ ਨਾਲ ਆਪਣਾ ਕੰਮ ਕਰਕੇ PR ਲੈ ਲਾਂਗੇ। ਉਹ ਮਤਲਬ ਬਹੁਤ ਲਈ ਉਹਨਾਂ ਦੇ ਵਾਸਤੇ ਕੋਈ ਇੰਨੀ ਹਾਰਡ ਨਹੀਂ ਹੈਗਾ ਕਿ ਮੈਂ ਇਹ ਵਾਲੇ ਕੋਰਸ ਕਰਾਂ ਤੇ ਉੱਥੇ ਜਾ ਕੇ ਮੈਂ ਸਟੱਡੀ ਕਰਕੇ ਤੇ ਉੱਥੇ ਕੋਈ ਬੜੀ ਅੱਛੀ ਜੋਬ ਲੈ।
ਠੀਕ ਹੈ।
ਉਹਨਾਂ ਦਾ ਸਿਰਫ ਮਕਸਦ ਹੁੰਦਾ ਕਿ ਇਹ ਕੈਨੇਡਾ ਪਹੁੰਚੀਏ ਨਾਲ।
ਹਾਂ, ਨਹੀਂ, ਇਹ ਮੋਸਟਲੀ ਆਪਾਂ ਕਹਿ ਸਕਦੇ ਮੈਜੋਰਿਟੀ ਆਫ ਜਿਹੜੇ ਸਾਡੇ ਇੱਥੋਂ ਸਟੂਡੈਂਟ ਬੱਚੇ ਜਾ ਰਹੇ ਆ, ਉਹੀ ਸੋਚਦੇ ਨੇ। ਮੈਂ ਇੱਕ ਹੋਰ ਆਖਰੀ ਸਵਾਲ ਤੁਹਾਡੇ ਤੋਂ ਜਾਣਨਾ ਚਾਹੁੰਦਾ।
ਹਾਂਜੀ
ਇਹ ਪੂਰਾ ਪ੍ਰੋਸੈਸ ਤੁਹਾਨੂੰ ਲੱਗਦਾ ਹੈ ਕਿ ਪਹਿਲਾਂ ਦੀ ਤਰ੍ਹਾਂ ਹੀ ਹੋਏਗਾ ਜਾਂ ਹੁਣ ਹੋਰ ਟਫ ਹੋ ਸਕਦਾ ਹੈ?
ਹਾਂਜੀ
ਅਮਰੀਕਾ ਖਾਸ ਤੌਰ ਤੇ 2025 ਦੇ ਵਿੱਚ ਜਿਸ ਤਰੀਕੇ ਨਾਲ donald Trump ਦੇ ਆਉਣ ਤੋਂ ਬਾਅਦ ਰਿਐਕਟ ਕੀਤਾ ਹੈ, ਅਮਰੀਕਾ ਨੇ ਬਹੁਤ ਸਾਰੀਆਂ ਪਾਬੰਦੀਆਂ ਲਗਾਈਆਂ, ਸਟੂਡੈਂਟ ਵੀਜ਼ਾ ਬੰਦ ਕਰ ਦਿੱਤਾ ਸੀ, ਇੰਟਰਵਿਊਜ਼ ਦੁਬਾਰਾ ਬਹਾਲ ਕਰ ਦਿੱਤੀਆਂ ਨੇ।
ਹਾਂਜੀ ਹਾਂਜੀ।
ਪਹਿਲਾਂ ਵਾਲੀਆਂ ਇੰਟਰਵਿਊਜ਼ ਤੇ ਜਿਹੜੇ ਬੱਚੇ ਹੁਣ ਇੰਟਰਵਿਊ ਦੇਣ ਜਾਣਗੇ, ਦੋਵਾਂ ਦੇ ਵਿੱਚ ਕੋਈ ਫਰਕ ਹੋ ਸਕਦਾ ਹੈ? ਤੁਹਾਨੂੰ ਲੱਗਦਾ ਹੈ ਕਿ ਕੋਈ ਟਫ ਹੋਏਗਾ ਜਾਂ ਪਹਿਲਾਂ ਦੀ ਤਰ੍ਹਾਂ ਹੀ ਹੋਏਗਾ?
ਦੇਖੋ, ਜਿਹੜੀ ਹੁਣ ਜਿਹੜੀਆਂ ਨਵੀਆਂ ਗੱਲਾਂ ਬਾਤਾਂ ਹੋ ਰਹੀਆਂ, ਉਹਦੇ ਨਾਲ ਥੋੜਾ ਜਿਹਾ ਰਿਲੈਕਸੇਸ਼ਨ ਤੇ ਮਿਲੇਗਾ, ਹਾਂਜੀ।
ਠੀਕ ਹੈ।
ਇਹ ਕਿਉਂਕਿ ਵਿਸ਼ਵਾਸ ਕਾਇਮ ਕਰਦੇ ਨੂੰ ਥੋੜਾ ਟਾਈਮ ਲੱਗਦਾ ਹੈ, ਹਾਂਜੀ। ਤੇ ਹੌਲੀ ਹੌਲੀ ਆਪਣਾ ਆਪਣਾ ਹਿਸਾਬ ਕਿਤਾਬ ਵਧੇਗਾ, ਹਾਂਜੀ। ਹਾਂ, ਕਿਉਂਕਿ ਇੱਕਦਮ ਨਹੀਂ ਇੰਨਾ ਜਦੋਂ ਉਹਨਾਂ ਨੇ ਕਰ ਦੇਣਾ ਕਿ ਸਾਰੇ ਜਾਣੇ ਇਸ ਤਰ੍ਹਾਂ ਆ ਜਾਓ। ਉਹਨਾਂ ਦੇ ਜਿਹੜੇ ਸਟ੍ਰਿਕਟ ਹੈਗੇ ਨੇ ਰੂਲਸ, ਉਹ ਅਪਲਾਈ ਹੋਣਗੇ।
ਚਲੋ ਸ਼ੁਕਰੀਆ ਸਰ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਲਈ। ਤਾਂ ਕਰੀਬ ਲੱਖ ਦੇ ਨੇੜੇ ਬੱਚੇ ਹਰ ਸਾਲ ਵੱਖ-ਵੱਖ ਦੇਸ਼ਾਂ ਦੇ ਵਿੱਚ ਜਾਂਦੇ ਨੇ ਪੜ੍ਹਨ ਦੇ ਲਈ। ਖਾਸ ਤੌਰ ਤੇ ਜੇਕਰ ਅਸੀਂ ਪੰਜਾਬ ਦੀ ਗੱਲ ਕਰੀਏ ਤਾਂ ਹਜ਼ਾਰਾਂ ਬੱਚੇ ਇੱਥੋਂ ਵੀ ਪੰਜਾਬ ਤੋਂ, ਹਰਿਆਣਾ ਤੋਂ ਜਾਂਦੇ ਨੇ ਜਿਹੜੇ ਵਿਦੇਸ਼ਾਂ ਦੇ ਵਿੱਚ ਪੜ੍ਹਾਈ ਕਰਨ ਦੇ ਲਈ। ਔਰ ਅਮਰੀਕਾ ਦੇ ਇਹ ਰੂਲਸ ਜਾਂ ਕਹੀਏ ਕਿ ਅਮਰੀਕਾ ਦੀ ਰਿਲੈਕਸੇਸ਼ਨ ਆਪਣੇ ਆਪ ਦੇ ਵਿੱਚ ਇੱਕ ਇੰਪੋਰਟੈਂਟ ਹੈਗੀ ਹੈ, ਪਰ ਕਾਬਲੇ ਗੌਰ ਇਹ ਵੀ ਹੈ, ਜਿਵੇਂ ਅਸ਼ਵਨੀ ਗੁਪਤਾ ਜੀ ਨੇ ਜ਼ਿਕਰ ਕਰ ਦਿੱਤਾ ਤੇ ਉਹਨਾਂ ਨੇ ਕਿਹਾ ਕਿ ਜਿਹੜੇ ਬੱਚੇ ਜਾ ਰਹੇ ਨੇ ਵਿਦੇਸ਼, ਜਾਣਾ ਚਾਹੁੰਦੇ ਨੇ, ਉਹਨਾਂ ਦੇ ਲਈ ਰਾਹਤ ਭਰੀ ਖਬਰ ਹੈ। ਉਹਨਾਂ ਨੇ ਇੱਕ ਹੋਰ ਬਹੁਤ ਇੰਪੋਰਟੈਂਟ ਜ਼ਿਕਰ ਕੀਤਾ ਕਿ ਪ੍ਰਧਾਨ ਮੰਤਰੀ ਦੀ ਜਿਹੜੀ ਗੱਲ ਹੋਈ ਹੈ ਉੱਥੇ donald Trump ਦੇ ਨਾਲ, ਉਸ ਤੋਂ ਬਾਅਦ ਇਹ ਫੈਸਲਾ ਤੁਸੀਂ ਕਹਿ ਸਕਦੇ ਹੋ। ਹਾਲਾਂਕਿ ਜਿੰਨੀ ਸਾਡੀ ਨੌਲੇਜ ਦੇ ਵਿੱਚ ਇਸ ਸਮੇਂ ਹੈ, ਇਹ ਫੈਸਲਾ ਆਲ ਓਵਰ ਦਾ ਵਰਲਡ ਜਿਹੜੇ ਸਟੂਡੈਂਟਸ ਨੇ ਉਹਨਾਂ ਦੇ ਲਈ ਹੈ, ਉਹਨਾਂ ਦੇ ਉੱਤੇ ਇੰਪਲੀਮੈਂਟ ਹੋਏਗਾ, ਉਹ ਚਾਹੇ ਕੋਈ ਪਾਕਿਸਤਾਨ ਤੋਂ ਹੋਵੇ, ਕੋਈ ਕਿਸੇ ਹੋਰ ਕੰਟਰੀ ਤੋਂ ਹੋਵੇ, ਕੋਈ ਨੇਪਾਲ ਤੋਂ ਜਾ ਰਿਹਾ, ਕੋਈ ਚਾਈਨਾ ਤੋਂ ਜਾ ਰਿਹਾ ਹੈ, ਕਿਸੇ ਥਾਂ ਤੋਂ ਵੀ ਜਾ ਰਿਹਾ, ਸਭ ਦੇ ਉੱਤੇ ਇੰਪਲੀਮੈਂਟ ਹੋਏਗਾ। ਇਨਫੈਕਟ ਪੰਜਾਬੀਆਂ ਦੇ ਉੱਤੇ, ਹਿੰਦੁਸਤਾਨੀਆਂ ਦੇ ਉੱਤੇ ਵੀ ਇੰਪਲੀਮੈਂਟ ਹੋਏਗਾ। ਰਾਹਤ ਭਰੀ ਖਬਰ ਹੈ ਪੰਜਾਬ ਦੇ ਲਿਹਾਜ਼ ਦੇ ਨਾਲ ਵੀ ਦੇਖੀ ਜਾਵੇ, ਕਿਉਂਕਿ ਬਹੁਤ ਸਾਰੇ ਬੱਚੇ ਬਹੁਤ ਤਿਆਰੀ ਕਰ ਰਹੇ ਹੁੰਦੇ ਨੇ ਕਿ ਅਸੀਂ ਇੰਟਰਵਿਊ ਕਲੀਅਰ ਕਰੀਏ ਤੇ ਉਸ ਤੋਂ ਬਾਅਦ ਅਸੀਂ ਅਮਰੀਕਾ ਪੜ੍ਹਨ ਦੇ ਲਈ ਜਾਈਏ। ਅੱਗੇ ਜਾ ਕੇ ਉੱਥੇ ਕੰਮ ਕਰਨ ਦਾ ਮਕਸਦ ਵੀ ਹੁੰਦਾ, ਇਸ ਦੇ ਵਿੱਚ ਕੋਈ ਦੋ ਰਾਏ ਨਹੀਂ ਹੈ, ਗਲਤ ਵੀ ਨਹੀਂ ਹੈ। ਉੱਥੇ ਬੈਠ ਕੇ ਪੜ੍ਹੀਏ ਯੂਨੀਵਰਸਿਟੀ ਦੇ ਵਿੱਚ, ਉੱਥੇ ਇੰਨੇ ਪੈਸੇ ਲਗਾਏ ਹੁੰਦੇ ਨੇ ਤੇ ਉਸ ਤੋਂ ਬਾਅਦ ਜੇ ਉੱਥੇ ਕੰਮ ਮਿਲਦਾ ਹੈ ਕਿਸੇ ਕੰਪਨੀ ਦੇ ਵਿੱਚ ਜਾਂ ਵੈਸੇ, ਤਾਂ ਉਸ ਦੇ ਵਿੱਚ ਗਲਤ ਵੀ ਕੀ ਹੈ? ਤਾਂ ਫਿਲਹਾਲ ਪਾਸਪੋਰਟ ਦੇ ਉੱਤੇ ਸਟੈਂਪ ਮੁੜ ਤੋਂ ਲੱਗਣੀ ਸ਼ੁਰੂ ਹੋ ਜਾਏਗੀ। ਉਮੀਦ ਕਰਦੇ ਹਾਂ ਕਿ ਤੁਸੀਂ ਵੀ ਸਟੂਡੈਂਟ ਵੀਜ਼ਾ ਜੇ ਅਪਲਾਈ ਕੀਤਾ ਹੈ, ਇੰਟਰਵਿਊ ਦੀ ਕਾਲ ਆਵੇ, ਤੁਸੀਂ ਜਾਓ ਤੇ ਤੁਹਾਡਾ ਜਿਹੜਾ ਵੀਜ਼ਾ ਲੱਗੇ। ਪਰ ਰਾਹਤ ਭਰੀ ਖਬਰ ਹੈ ਇਹ ਜਿਹੜੇ ਸਟੂਡੈਂਟਸ ਨੇ ਉਹਨਾਂ ਦੇ ਲਈ। ਅਮਰੀਕਾ ਨੇ ਸਟੂਡੈਂਟ ਵੀਜ਼ਾ ਦੇ ਲਈ ਜਿਹੜੀ ਇੰਟਰਵਿਊ ਹੈ ਉਸ ਨੂੰ ਮੁੜ ਤੋਂ ਬਹਾਲ ਕਰਨ ਦਾ ਐਲਾਨ ਕਰ ਦਿੱਤਾ।